ਤਿੰਨ ਚਾਰ ਦਿਨ ਬਿਲ ਇਹਨਾਂ ਨਹਾਣ ਗਏ ਸੀ ਤੇ ਚਾਰ ਕੋ ਇਹਨਾਂ ਨੇ ਗਰੇ ਡਾਈ ਮਾਰੀ ਵਿੱਚ ਉਹ ਤੋਂ ਬਾਅਦ ਦਾ ਕਿ ਕਿਤੇ ਪੈ ਡੂੰਗੀ ਜਗ੍ਹਾ ਪੈ ਗਿਆ ਉਹ ਡੂੰਗੀ ਜਗ੍ਹਾ ਪੈਣ ਦੇ ਭਰਾਣੇ ਮਗਰ ਡਾਈ ਮਾਰੀ ਪਰ ਕੋ ਫੜਿਆ ਨਹੀਂ ਗਿਆ ਦੀਪ ਜਿਆਦਾ ਦੀਪਗੀ ਨਾਮ ਆਪਣੇ ਕੋ ਕੰਮ ਕਰਦਾ ਮੁੰਡਾ ਠੀਕ ਹੈ ਇਹ ਆ ਤਿੰਨ ਚਾਰ ਦਿਨ ਮਿਲਣ ਨਾਣ ਗਏ ਸੀ ਚਾਰ ਕੋ ਇਹਨਾਂ ਨੇ ਗਏ ਡਾਈ ਮਾਰੀ ਵਿੱਚ ਉਹ ਤੋਂ ਬਾਅਦ ਦਾ ਕਿ ਪੈ ਡੂੰਗੀ ਜਗ੍ਹਾ ਪੈ ਗਿਆ ਉਹ ਡੂੰਗੀ ਜਗ੍ਹਾ ਪੈਣ ਦੇ ਭਰਾਣੇ ਮਗਰ ਡਾਈ ਮਾਰੀ ਪਰ ਕੋ ਫੜਿਆ ਨਹੀਂ ਉਹ ਬਾਹਰ ਨਿਕਲ ਆ ਦੇ ਕੋਈ ਮਚਾਨ ਵਾਲਾ ਲੱਗੇ ਨਹੀਂ ਆ ਸੀ ਉਸ ਦਿਨ ਦੇ ਹੀ ਬਸ ਖੱਜਾ ਖਰਾਬ ਹੋਉਂਦੇ ਤੇ ਅੱਜ ਹਰ ਲੱਗੀ ਪਤਾ ਲੱਗਾ ਕਿ ਤਰਾਂ ਦੇ ਪੁੱਲ ਦੇ ਲੱਗੇ ਇੱਕ লাশ ਤਰਨ ਦੀ ਹੈ ਨਹੀਂ ਨਹੀਂ ਇਹੀ ਨਹਿਰ ਵਿੱਚ ਹਗੇ ਸੀ ਨਾਲ ਮੁੰਡੇ ਡਿਆ ਸੀ ਉਹਨਾਂ ਨੇ ਦੱਸਿਆ ਕਿ ਡੁੱਬ ਗਿਆ ਹੋਇਆ ਇਹ ਉਦੋਂ ਦੇ ਨਾਲ ਹੀ ਉਦੋਂ ਦੇ 4 ਦਿਨ ਹੋ ਗਏ ਪਤਾ ਕਰਨ ਦੇ ਆ ਤੇ ਅੱਜ ਹੁਣ ਸਾਨੂੰ ਪਤਾ ਲੱਗਿਆ ਤੇ ਇੱਧਰ ਸਾਨੂੰ ਉਸੇ ਟਾਈਮ ਹੀ ਪਹੁੰਚ ਗਏ ਨਹੀਂ ਤੁਸੀਂ ਫਿਰ ਥਾਣੇ ਥਾਣੇ ਸਾਰੇ ਥਾਣੇ ਵਾਲੇ ਚ ਪਤਾ ਹੈ ਅੱਛਾ ਤੇ ਗੋਤਾਖੋਰਾਂ ਨੇ ਪਹਿਲਾਂ ਲੱਭਿਆ ਨਹੀਂ ਇਹਨਾਂ ਨੇ ਨਹੀਂ ਲੱਭਿਆਗਾ ਜਿਹੜੇ ਗੋਤਾਖੋਰ ਬਾਰੋਦ ਦੇ ਨਹੀਂ ਕੋਈ ਆਏਗੇ ਜਿਹੜੇ ਇੱਥੇ ਦੇ ਰਹਿਣ ਵਾਲੇ ਉਹ ਹੀ ਇਹਨਾਂ ਨੇ ਲੱਭੇ ਲੱਭੇ ਸੀ ਕੰਮ ਇੱਕ ਸਿਕਰੀ ਆਬ ਦਾ ਕੁਆਰ ਦਾ ਕੰਮ ਕਰਦੇ ਕਿੰਨੀ ਕਮਰ ਸੀ ਸਰ ਜੀ ਅਜੀ ਬਾਈ 23 ਸਾਲ ਨੂੰ ਮਰ ਗਈ ਕਿੱਥੇ ਦੇ ਰਹਿਣ ਵਾਲਾ ਸੀ ਆ ਅੱਛਾ ਕੀ ਨਾ ਸੋਫਟੀ ਸੜਕ ਤੇ ਗਈ ਹੁਣ ਮਨੂਂ ਮਰਦੇ ਲੱਗੇ ਇਹ ਇਤਨਾ ਕਿ ਪ੍ਰਵਾਸੀ ਪ੍ਰਵਾਸੀ ਬੰਦਾ ਹੀ ਵੀ ਬਾਹਰ ਦਾ ਹੈ ਇਹ ਪ੍ਰਵਾਸੀ ਗਿਆ ਪਰ ਰਹਿਣ ਵਾਲੇ ਸ਼ਿਰ ਤੋਂ ਇੱਥੇ ਜੰਮ ਬਲ ਇੱਥੇ ਦੀ ਹਾਂਜੀ ਜੰਮ ਹਾਂਜੀ ਸਰ ਜੀ ਚਾਡੀਪਿੰਡ ਮਹਿਰ ਤੋਂ ਜਿਹੜਾ ਹਸਤਾ ਹੋਇਆ ਹੈ ਕਿ ਲਾਸ਼ ਮਿਲੀ ਹੈ ਕੀ ਇਹ ਰਿਸਕ ਕਰਨ ਕਰ ਰਹੇ ਇਹ ਜੀ 24 ਤਰੀਕ ਦਾ ਗੁੰਮੇ ਸੀ ਮੁੰਡਾ ਰਣੋਂ ਗਿਆ ਹੈ ਕਿਤੇ ਮਹਿਰ ਤੋਂ ਤੇ ਉੱਥੋਂ ਕੋਈ ਡੁੱਬਾ 24 ਤਰੀਕ ਦੀ ਇਹ ਵੀ ਭਾਲ ਹੋ ਰਹੀ ਸੀ ਤੇ ਅੱਜ ਇਹਦੀ ਡੈਡ ਬਾਡੀ ਮਿਲੀ ਹੈ ਕੀ ਕੀ ਸਵਾਲ ਦਾ ਨੋਜਵਾਰ ਆ ਦੀਪਕ ਕੁਮਾਰ ਸਨ ਸੰਤੋਸ਼ ਕੁਮਾਰ ਦਰਸ਼ਨ ਨਗਰ 6 ਫਟੀ ਰੋਡ ਤੇ ਰਹਿੰਦਾ ਹੈ ਉਹ ਇਹ ਉੱਥੇ ਨਹਾਉਣ ਗਿਆ ਸੀ ਨਹਿਰ 'ਚ ਤੇ ਉੱਥੇ ਕਿਤੇ 24 ਤਰੀਕ ਨੂੰ ਸੁੱਟ ਗਿਆ ਸੀ ਤੇ ਖਾਣਾ ਮਕੂਲਪੁਰੇ ਦੇ ਸੇ ਸੁਖਦੇਵ ਸਿੰਘ ਸਰਵਾਈ ਕਰ ਰਹੇ ਆ ਉੱਥੇ ਇਹਦੀ ਕੋਰਤ ਦਰਜੀ ਸੀ ਪਹਿਲਾਂ ਇਹ ਕਿੰਨੀ ਸੀ 24 ਤਰੀਕ ਨੂੰ ਹਾਂਜੀ 24 ਕੰਮ ਕੀ ਕਰਦਾ ਸੀ ਮੈਂ ਤਾਂ ਮਜ਼ਦੂਰੀ ਕਰਦਾ ਸੀ ਜਰਾ ਤੇ ਇਹਦਾ ਕੋਈ ਪਰਿਵਾਰ ਵਾਲੇ ਕੋਈ ਆਏ ਆ ਹਾਂਜੀ ਹਾਂਜੀ ਇਹ ਤਾਂ ਫਾਦਰ ਸਾਹਿਬ ਆਏ ਆ ਤੋਰੇ ਦੇ ਬ੍ਰਦਰ ਵੀ ਆਏ ਆ ਦੇ ਇਹ ਨਾਉਣ ਗਿਆ ਸੀ ਜਾਂ ਕੋਈ ਕੋਈ ਇਹ ਦੀ ਕੋਈ ਕੋਈ ਦੁਸ਼ਮਣੀ ਕੋਈ ਨਹੀਂ ਨਹੀਂ ਦੁਸ਼ਮਣੀ ਨਹੀਂ ਨਾਉਣ ਹੀ ਗਿਆ ਸੀ ਨਾਉਣ ਗਿਆ ਤੇ ਡੁੱਬਿਆ ਨਹੀਂ ਨਾਉਣ ਕੱਲਾ ਤੇ ਨਹੀਂ ਗਿਆ ਉਹ ਸਰ ਨਾਉਣ ਤੇ ਜਾਂਦਾ ਸੀ ਤਾਂ ਫਿਰ ਉਹਨੂੰ ਦੱਸਿਆ ਰ ਨਾਲ ਦੇ ਨੇ ਦੱਸਿਆ ਵੀ ਯਾਰ ਹਾਂ ਕਿ ਉਹ ਤੜ ਡੁੱਬ ਗਿਆ ਫਿਰ ਤਾਂ ਹੀ ਉਹਦੋਂ ਦੀ ਭਾਲ ਕਰ ਰਹੇ ਆ ਅੱਛਾ ਵੀ ਉਹਦੋਂ ਦੀ ਭਾਲ ਕਰ ਰਹੇ ਹਾਂ ਹਾਂਜੀ ਹਾਂਜੀ ਉਹ ਪਾਣੀ ਜਲ ਰੱਖਿਆ ਗਿਆ ਉਹਨਾਂ ਦਾ ਤੇ ਕਿਤੇ ਡੂੰਗੀ ਜਗ੍ਹਾ ਤੇ ਪੈਰ ਰੱਖਿਆ ਗਿਆ ਉਹਦੋਂ ਦੀ ਭਾਲ ਕਰ ਰਹੇ ਸੀ ਤੇ ਅੱਜ ਉਹਦੀ ਡੱਟ ਵੱਡੀ ਮਿਲ ਗਈ